Waqf amendment bill 2025 ਸੰਸਦ ਵਿੱਚ ਪਾਸ ਕਰ ਦਿੱਤਾ ਗਿਆ। ਇਹ ਪਿਛਲੇ ਦਿਨ ਦੇਰ ਰਾਤ ਲਗਭਗ 8 ਤੋਂ 9 ਘੰਟੇ ਡਿਬੇਟ ਚੱਲੀ, ਜਿਸ ਮਗਰੋਂ ਇਹ ਦੋਨਾਂ ਸਦਨਾਂ ਅਤੇ ਪ੍ਰੈਜ਼ੀਡੈਂਟ ਨੇ ਇਸ ਬਿੱਲ ਨੂੰ ਮਨਜ਼ੂਰੀ ਦੇ ਦਿੱਤੀ।
The bill is passed.
ਇਸ ਬਿੱਲ ਦੇ ਪਾਸ ਹੋਣ ਤੋਂ ਬਾਅਦ ਮੁਸਲਿਮ ਧਰਮ ਦੇ ਲੋਕ ਅਤੇ ਵਿਰੋਧੀ ਪਾਰਟੀਆਂ ਇਸ ਬਿੱਲ ਦਾ ਕੜਾ ਵਿਰੋਧ ਕਰਦੀਆਂ। ਇਹ ਕੀ ਹੈ ਵਕਫ਼ ਅਮੈਂਡਮੈਂਟ ਬਿੱਲ ਅਤੇ ਕੀ ਸੱਚ ਵਿੱਚ ਇਸ ਨਾਲ ਮੁਸਲਿਮ ਧਰਮ ਦੇ ਲੋਕਾਂ ਨੂੰ ਖਤਰਾ ਹੈ? ਇਸ ਬਾਰੇ ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ। ਵਕਫ਼ ਦਾ ਮਤਲਬ ਹੁੰਦਾ ਹੈ ਉਹ ਜ਼ਮੀਨ ਜਾਂ ਪ੍ਰਾਪਰਟੀ ਜਿਸ ਨੂੰ ਕਿਸੇ ਵਿਅਕਤੀ ਨੇ ਰੱਬ ਜਾਂ ਅੱਲਾ ਦੇ ਨਾਮ ਤੇ ਦਾਨ ਕਰ ਦਿੱਤਾ ਹੈ, ਉਸ ਨੂੰ ਵਕਫ਼ ਕਿਹਾ ਜਾਂਦਾ ਹੈ ਅਤੇ ਇਸ ਪ੍ਰਾਪਰਟੀ ਜਾਂ ਜ਼ਮੀਨ ਨੂੰ ਦਾਨ ਕਰਨ ਵਾਲੇ ਨੂੰ ਵਾਕਿਫ ਕਿਹਾ ਜਾਂਦਾ ਹੈ। ਇਸ ਸਾਰੇ ਮਾਮਲੇ ਨੂੰ ਸੰਭਾਲਣ ਲਈ ਵਕਫ਼ ਬੋਰਡ ਹੁੰਦਾ ਹੈ, ਜੋ ਕਿ ਅਲੱਗ-ਅਲੱਗ ਸਟੇਟਾਂ ਵਿੱਚ ਅਲੱਗ-ਅਲੱਗ ਹੁੰਦਾ ਹੈ। ਵਕਫ਼ ਬੋਰਡ ਦੇ ਆਪਣੇ ਅਲੱਗ ਤੋਂ ਕਾਨੂੰਨ ਹੁੰਦੇ ਹਨ, ਜਿਨ੍ਹਾਂ ਦੀ ਪਾਲਣਾ ਕਰਕੇ ਵਕਫ਼ ਬੋਰਡ ਦੀ ਜ਼ਮੀਨ ਜਾਂ ਪ੍ਰਾਪਰਟੀ ਨੂੰ ਧਾਰਮਿਕ ਕੰਮਾਂ ਲਈ ਉਪਯੋਗ ਕੀਤਾ ਜਾਂਦਾ ਹੈ, ਜਿਵੇਂ ਮਦਰਸੇ, ਮਸਜਿਦਾਂ ਅਤੇ ਕਬਰਿਸਤਾਨ ਬਣਾਉਣ ਲਈ। ਇਸ ਦੀ ਉਦਾਹਰਨ ਵਜੋਂ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ, ਜੋ ਦਿੱਲੀ ਵਿੱਚ ਹੈ, ਉਹ ਇਸ ਦੀ ਬਹੁਤ ਵੱਡੀ ਉਦਾਹਰਨ ਹੈ। ਇਸ ਤਰ੍ਹਾਂ ਵਕਫ਼ ਬੋਰਡ ਮੁਸਲਿਮ ਧਰਮ ਦੇ ਲੋਕਾਂ ਦੀ ਸਿਹਤ, ਸਿੱਖਿਆ ਲਈ ਬਹੁਤ ਕੰਮ ਕਰਦਾ ਹੈ। ਵਕਫ਼ ਬੋਰਡ ਦੇ ਕਾਨੂੰਨ ਆਪਣੇ ਦੇਸ਼ ਦੇ ਕਾਨੂੰਨ ਤੋਂ ਅਲੱਗ ਹੁੰਦੇ ਹਨ, ਪਰ ਵਕਫ਼ ਬੋਰਡ ਵਿੱਚ ਬਹੁਤ ਸਾਰੀਆਂ ਕਮੀਆਂ ਹੋਣ ਕਾਰਨ ਇਸ ਨੂੰ ਸੰਸ਼ੋਧਨ ਕਰਨ ਦੀ ਲੋੜ ਪਈ, ਤਾਂ ਜੋ ਭਾਰਤ ਸਰਕਾਰ ਨੇ ਇਸ ਵਿੱਚ ਸੰਸ਼ੋਧਨ ਕੀਤਾ ਅਤੇ ਕਈ ਕਾਨੂੰਨਾਂ ਨੂੰ ਬਦਲ ਦਿੱਤਾ। ਬੋਰਡ ਦੇ ਕਾਨੂੰਨਾਂ ਵਿੱਚ ਬਹੁਤ ਸਾਰੀਆਂ ਕਮੀਆਂ ਸਨ, ਜਿਵੇਂ ਟਰਾਂਸਪੇਰੈਂਸੀ ਦੀ ਕਮੀ, ਕਰਪਸ਼ਨ ਅਤੇ ਨਜਾਇਜ਼ ਕਬਜ਼ੇ। ਅਜਿਹੀਆਂ ਕਈ ਹੋਰ ਮੁਸ਼ਕਲਾਂ ਸਨ ਜੋ ਵਕਫ਼ ਬੋਰਡ ਵਿੱਚ ਵੇਖਣ ਨੂੰ ਮਿਲਦੀਆਂ ਸਨ। ਇਸ ਨੂੰ ਲੈ ਕੇ ਸੰਸਦ ਵਿੱਚ ਵਕਫ਼ ਅਮੈਂਡਮੈਂਟ ਬਿੱਲ 2025 ਪਾਸ ਕੀਤਾ ਗਿਆ। ਇਸ ਵਿੱਚ ਪਹਿਲਾ ਇਹ ਬਦਲਾਅ ਕੀਤਾ ਗਿਆ ਹੈ ਕਿ ਜਿਹੜੀ ਜ਼ਮੀਨ ਉੱਪਰ ਵਕਫ਼ ਬੋਰਡ ਦਾਅਵਾ ਕਰਦਾ ਹੈ, ਉਸ ਨੂੰ ਆਪਣੇ 12 ਸਾਲਾਂ ਦੇ ਵਿੱਚ ਵਿੱਚ ਉਸ ਉੱਪਰ ਕੇਸ ਜਾਂ ਐਪਲੀਕੇਸ਼ਨ ਲਾ ਕੇ ਉਸ ਦਾ ਨਿਪਟਾਰਾ ਕਰ ਲਵੇ, ਨਹੀਂ ਤਾਂ ਉਹ ਜ਼ਮੀਨ ਜਾਂ ਪ੍ਰਾਪਰਟੀ ਉਹ ਆਟੋਮੈਟਿਕਲ ਸਰਕਾਰ ਦੇ ਨਾਮ ਹੋ ਜਾਵੇਗੀ। ਇਸ ਤੋਂ ਪਹਿਲਾਂ ਕੋਈ ਕਾਨੂੰਨ ਨਹੀਂ ਸੀ ਕਿ ਵਕਫ਼ ਬੋਰਡ ਉੱਪਰ ਪਾਬੰਦੀ ਹੈ ਕਿ ਉਸ ਨੂੰ 100 ਸਾਲ ਜਾਂ 150 ਸਾਲ ਦੇ ਵਿੱਚ ਵਿੱਚ ਆਪਣੀ ਜ਼ਮੀਨ ਦਾ ਦਾਅਵਾ ਕਰ ਸਕਦਾ ਹੈ, ਕਿਉਂਕਿ ਵਕਫ਼ ਬੋਰਡ ਕੋਲ ਬਹੁਤ ਸਾਰੀ ਜ਼ਮੀਨ ਹੈ ਜਿਸ ਦੀ ਉਸ ਕੋਲ ਰਜਿਸਟਰੀ ਵੀ ਨਹੀਂ ਹੈ, ਪਰ ਫਿਰ ਵੀ ਉਹ ਉਸ ਉੱਪਰ ਦਾਅਵਾ ਕਰਦਾ ਹੈ, ਜਿਸ ਨੂੰ ਲੈ ਕੇ ਬਹੁਤ ਰੌਲਾ ਚੱਲਦਾ ਰਹਿੰਦਾ ਹੈ। ਜਿਵੇਂ ਕਿ ਬਹੁਤ ਸਾਰੀ ਸਰਕਾਰੀ ਜ਼ਮੀਨ ਜਿਸ ਉੱਪਰ ਵਕਫ਼ ਬੋਰਡ ਆਪਣਾ ਦਾਅਵਾ ਕਰਦਾ ਹੈ ਅਤੇ ਨਾਲ ਹੀ ਅੰਬਾਨੀ ਦਾ ਘਰ ਅੰਟੀਲੀਆ, ਉਸ ਉੱਪਰ ਵੀ ਵਕਫ਼ ਬੋਰਡ ਆਪਣਾ ਦਾਅਵਾ ਕਰਦਾ ਹੈ ਕਿ ਉਹ ਜ਼ਮੀਨ ਉਸ ਦੀ ਹੈ। ਇਸ ਲਈ ਸਰਕਾਰ ਨੇ ਇੱਕ ਕਾਨੂੰਨ ਵਿੱਚ ਬਦਲਾਅ ਕੀਤਾ ਹੈ। ਇਸ ਵਿੱਚ ਇੱਕ ਬਹੁਤ ਵੱਡਾ ਬਦਲਾਅ ਕੀਤਾ ਗਿਆ ਹੈ ਕਿ ਪਹਿਲਾਂ ਵਕਫ਼ ਬੋਰਡ ਦੀ ਕਮੇਟੀ ਵਿੱਚ ਕੋਈ ਨਾਨ ਮੁਸਲਿਮ ਮੈਂਬਰ ਨਹੀਂ ਹੁੰਦਾ ਸੀ। ਹੁਣ ਇਸ ਵਿੱਚ ਸਰਕਾਰ ਨੇ ਸੰਸ਼ੋਧਨ ਕਰਕੇ ਕਿ ਇਸ ਵਿੱਚ ਘੱਟੋ ਘੱਟ ਦੋ ਮੈਂਬਰ ਨਾਨ ਮੁਸਲਿਮ ਹੋਣਗੇ ਅਤੇ ਇਹਨਾਂ ਦਾ ਜੋ ਹੈੱਡ ਹੁੰਦਾ ਹੈ, ਉਹ ਵੀ ਨਾਨ ਮੁਸਲਿਮ ਹੋ ਸਕਦਾ ਹੈ। ਪਹਿਲਾਂ ਅਜਿਹਾ ਨਹੀਂ ਸੀ।
ਅਤੇ ਨਾਲ ਹੀ ਇਸ ਵਿੱਚ ਦੋ ਮਹਿਲਾਵਾਂ ਨੂੰ ਵੀ ਜੋੜਿਆ ਗਿਆ ਹੈ। ਪਹਿਲਾਂ ਇਸ ਵਿੱਚ ਕਿਸੇ ਵੀ ਮਹਿਲਾ ਨੂੰ ਹੱਕ ਨਹੀਂ ਸੀ ਕਿ ਉਹ ਇਸ ਬੋਰਡ ਵਿੱਚ ਮੈਂਬਰ ਬਣ ਸਕੇ। ਇਹ ਵੀ ਬਹੁਤ ਵਧੀਆ ਕਾਨੂੰਨ ਹੈ। ਇਸ ਵਿੱਚ ਇੱਕ ਹੋਰ ਬਹੁਤ ਵੱਡਾ ਬਦਲਾਅ ਕੀਤਾ ਗਿਆ ਹੈ, ਉਹ ਹੈ ਸੰਪਤੀ ਨੂੰ ਲੈ ਕੇ। ਵਕਫ਼ ਬੋਰਡ ਦੇ ਅਨੁਸਾਰ ਸੰਪਤੀ ਦਾ ਅਧਿਕਾਰ ਸਿਰਫ ਮਰਦਾਂ ਕੋਲ ਹੈ। ਪਹਿਲਾਂ ਵਕਫ਼ ਬੋਰਡ ਦਾ ਇਹ ਕਾਨੂੰਨ ਸੀ ਕਿ ਸੰਪਤੀ ਸਿਰਫ ਮਰਦਾਂ ਵਿਚਕਾਰ ਹੀ ਵੰਡੀ ਜਾਵੇਗੀ। ਬਾਈ ਚਾਂਸ ਕਿਸੇ ਪਰਿਵਾਰ ਦੇ ਸਾਰੇ ਮਰਦ ਖਤਮ ਹੋ ਜਾਂਦੇ ਨੇ, ਤਾਂ ਉਹ ਪ੍ਰਾਪਰਟੀ ਆਟੋਮੈਟਿਕਲ ਵਕਫ਼ ਬੋਰਡ ਦੀ ਹੋ ਜਾਵੇਗੀ। ਇਸ ਨੂੰ ਲੈ ਕੇ ਵੀ ਵਕਫ਼ ਅਮੈਂਡਮੈਂਟ ਬਿੱਲ 2025 ਵਿੱਚ ਸੰਸ਼ੋਧਨ ਕੀਤਾ ਗਿਆ ਹੈ ਅਤੇ ਸੰਪਤੀ ਦਾ ਅਧਿਕਾਰ ਔਰਤਾਂ ਨੂੰ ਵੀ ਦਿੱਤਾ ਗਿਆ ਹੈ। ਤਾਂ ਇਸ ਤਰ੍ਹਾਂ ਵਕਫ਼ ਅਮੈਂਡਮੈਂਟ ਬਿੱਲ 2025 ਵਿੱਚ ਕੁਝ ਬਦਲਾਅ ਕੀਤੇ ਗਏ ਹਨ।